ਇਹ ਜਿਹੜੇ ਸਦਨ ਦੇ ਅੰਦਰ ਚਰਚਾਵਾਂ ਹੋਈਆਂ, ਬਜਟ ਨੂੰ ਲੈ ਕੇ ਬੜੀ ਅਹਿਮ ਚਰਚਾ ਹੋਈ ਹੈ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਇੱਕ ਬੜੇ ਅਹਿਮ ਸੈਂਸਸ ਦੀ ਗੱਲ ਵੀ ਕੀਤੀ ਗਈ, ਕਹਿੰਦੇ ਕਿ ਨਸ਼ੇ ਦੇ ਉੱਪਰ ਇੱਕ ਸੈਂਸਸ ਪੰਜਾਬ ਦੇ ਵਿੱਚ ਕਰਵਾਇਆ ਜਾਊਗਾ।
ਇਹ ਫਾਲਤੂ ਦੀਆਂ ਗੱਲਾਂ 'ਚ ਕੁਛ ਨਹੀਂ ਰੱਖਿਆ। ਇਹ ਇਹ ਗੁੰਮਰਾਹ ਕਰਨਾ ਲੋਕਾਂ ਨੂੰ। ਹਾਂਜੀ, ਕਿ ਗੱਲ ਹੀ ਐਡੀ ਵੱਡੀ ਕਰ ਦਿਓ ਕਿ ਲੋਕ ਕਹਿਣ ਨਵੀਂ ਗੱਲ ਹੈ ਯਾਰ, ਬੜਾ ਫਾਇਦਾ ਹੋਊਗਾ। ਇਹਨਾਂ ਦੇ ਰੀਹੈਬਿਲਿਟੇਸ਼ਨ ਸੈਂਟਰ ਸਾਡੇ ਜਿਹੜਾ ਕਪੂਰਥਲਾ ਸੀ, ਉਹ ਬੰਦ ਹੋਣ ਦੇ ਕਿਨਾਰੇ ਯਾਰ। ਇੱਕ ਇੰਜੈਕਸ਼ਨ ਜਾਂ ਇੱਕ ਗੋਲੀ ਜਿਹੜੀ ਚਾਰ ਬੰਦੇ ਲਿਆਉਂਦੇ ਆ ਤੇ ਉਹਨੂੰ ਇੰਜੈਕਟ ਕਰਦੇ ਆ, ਫਿਰ ਹੱਥ ਦੀਆਂ ਨਾੜੀਆਂ ਤੋਂ ਪੈਰ ਦੀਆਂ ਤੇ ਪਹੁੰਚ ਜਾਂਦੇ, ਫਿਰ ਗਲਤ ਜਗ੍ਹਾ ਟੀਕੇ ਲਾ ਕੇ ਮਰ ਜਾਂਦੇ ਆ।
ਇੰਜੈਕਟ ਕਰਦੇ ਆ। ਐਮਐਸਪੀ ਨੂੰ ਲੈ ਕੇ ਜਾਂ ਮੱਕੀ ਦੀ ਖਰੀਦ ਨੂੰ ਲੈ ਕੇ ਵੀ ਉਹਨਾਂ ਨੇ ਚਰਚਾ ਕੀਤੀ ਕਿ ਸਰਕਾਰ ਸਤਾਰਾਂ ਹਜ਼ਾਰ ਪੰਜ ਸੌ ਦੇ ਨਜ਼ਦੀਕ ਕੋਈ ਸਬਸਿਡੀ ਵੀ ਦੇਵੇਗੀ। ਇਹ ਜਿਹੜੀ ਚੀਜ਼ ਆ, ਲੱਗਦਾ ਕਿ ਮਾਸਟਰ ਪਲਾਨ ਤੁਹਾਡਾ ਸੀਗਾ, ਉਹਨੂੰ ਚੋਰੀ ਕਰ ਲਏ ਗਏ।
ਸੋ ਅੱਜ ਅੱਜ ਤੋਂ ਨਹੀਂ, ਬਹੁਤ ਸਾਲ ਪਹਿਲਾਂ ਸੋਚਣਾ ਚਾਹੀਦਾ ਜਦ ਦਾ ਮੈਂ ਆਵਾਜ਼ ਚੱਕ ਰਿਹਾ।
ਤੁਸੀਂ ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਸਾਡੇ ਨਾਲ ਰਾਣਾ ਗੁਰਜੀਤ ਨੇ। ਗੁਰਜੀਤ ਸਾਹਿਬ, ਇਹ ਜਿਹੜੇ ਸਦਨ ਦੇ ਅੰਦਰ ਚਰਚਾਵਾਂ ਹੋਈਆਂ, ਬਜਟ ਨੂੰ ਲੈ ਕੇ ਬੜੀ ਅਹਿਮ ਚਰਚਾ ਹੋਈ ਹੈ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਇੱਕ ਬੜੇ ਅਹਿਮ ਸੈਂਸਸ ਦੀ ਗੱਲ ਵੀ ਕੀਤੀ ਗਈ, ਕਹਿੰਦੇ ਕਿ ਨਸ਼ੇ ਦੇ ਉੱਪਰ ਇੱਕ ਸੈਂਸਸ ਪੰਜਾਬ ਦੇ ਵਿੱਚ ਕਰਵਾਇਆ ਜਾਊਗਾ। ਸਭ ਤੋਂ ਪਹਿਲਾਂ ਉੱਤੇ ਤੁਹਾਡੀ ਟਿੱਪਣੀ ਕੀ ਹੈ?
ਦੇਖੋ ਜੀ, ਗੱਲ ਆ ਕਿ ਨਸ਼ੇ ਦੇ ਉੱਤੇ ਸੈਂਸ ਕਰਾਉਣਗੇ ਕਿੱਦਾਂ? ਜਿਹੜਾ ਰੂਪ ਰੇਖਾ ਦੇ ਦੇਣ, ਟਾਈਮ ਲਿਮਿਟ ਦੇ ਦੇਣ, ਉਹਦਾ ਪ੍ਰੋਸੀਜਰ ਸਾਨੂੰ ਸਮਝਾ ਦੇਣ। ਇਹ ਫਾਲਤੂ ਦੀਆਂ ਗੱਲਾਂ 'ਚ ਕੁਛ ਨਹੀਂ ਰੱਖਿਆ। ਇਹ ਇਹ ਗੁੰਮਰਾਹ ਕਰਨਾ ਲੋਕਾਂ ਨੂੰ। ਹਾਂਜੀ, ਕਿ ਗੱਲ ਹੀ ਐਡੀ ਵੱਡੀ ਕਰ ਦਿਓ ਕਿ ਲੋਕ ਕਹਿਣ ਨਵੀਂ ਗੱਲ ਹੈ ਯਾਰ, ਬੜਾ ਫਾਇਦਾ ਹੋਊਗਾ। ਇਹਦਾ ਕੀ ਫਾਇਦਾ ਹੋ ਸਕਦਾ?
ਪ੍ਰਤਾਪ ਬਾਜਵਾ ਕਹਿੰਦੇ ਕਹਿੰਦੇ ਸਦਨ ਦੇ ਅੰਦਰ ਹੀ ਸ਼ੁਰੂ ਕਰ ਲੈਣਾ ਚਾਹੀਦਾ।
ਦੇਖੋ ਦੇਖੋ ਗੱਲ ਇਹ ਆ, ਨਸ਼ਾ ਰੋਕਣਾ ਇੱਕ ਕੰਮ ਆ, ਜਿਹੜੇ ਨਸ਼ੇ 'ਚ ਫਸ ਗਏ ਉਹਨਾਂ ਨੂੰ ਬਾਹਰ ਕਿਵੇਂ ਕੱਢਣਾ ਇੱਕ ਇਹਨਾਂ ਦਾ ਇਸ਼ੂ ਆ। ਔਰ ਮੈਂ ਦੋ ਇਸ਼ੂ ਨਹੀਂ, ਇਹ ਹੈ ਇਕੱਠੇ ਹੀ। ਉਧਰ ਰੁਕਣਾ ਚਾਹੀਦਾ ਇਹਨਾਂ ਨੂੰ, ਇਹਨਾਂ ਇਸ ਦਲਦਲ ਚੋਂ ਕਿੱਦਾਂ ਕੱਢਣਾ ਉਹਦਾ ਸਾਨੂੰ ਪ੍ਰੋਗਰਾਮ ਬਣਾ ਬਣਾਉਣਾ ਚਾਹੀਦਾ ਔਰ ਜਨਤਾ ਨੂੰ ਦੱਸਣਾ ਚਾਹੀਦਾ ਸਾਡਾ ਪ੍ਰੋਗਰਾਮ ਆ ਹੈ। ਇਹਨਾਂ ਦੇ ਰੀਹੈਬਿਲਿਟੇਸ਼ਨ ਸੈਂਟਰ ਸਾਡੇ ਜਿਹੜਾ ਕਪੂਰਥਲਾ ਸੀ, ਉਹ ਬੰਦ ਹੋਣ ਦੇ ਕਿਨਾਰੇ ਯਾਰ। ਹੁਣ ਗੱਲੀਂ ਬਾਤੀਂ ਗੱਲੀਂ ਬਾਤੀਂ ਤਾਂ ਮੈਂ ਇਹ ਸਾਨੂੰ ਬੋਲਣ ਨਹੀਂ ਦੇਣਗੇ। ਬਾਨਵੇਂ ਨੇ, ਚੁਰਾਨਵੇਂ ਹੋ ਗਏ ਗਲਤੀ ਨਾਲ। ਤੇ ਗਰਾਊਂਡ ਰਿਐਲਿਟੀ ਤੇ ਜਾ ਕੇ ਕਵਰ ਕਰੋ, ਲੋਕਾਂ ਨੂੰ ਦੇਖੋ। ਇੱਕ ਇੰਜੈਕਸ਼ਨ ਜਾਂ ਇੱਕ ਗੋਲੀ ਜਿਹੜੀ ਚਾਰ ਬੰਦੇ ਲਿਆਉਂਦੇ ਆ ਤੇ ਉਹਨੂੰ ਇੰਜੈਕਟ ਕਰਦੇ ਆ, ਫਿਰ ਹੱਥ ਦੀਆਂ ਨਾੜੀਆਂ ਤੋਂ ਪੈਰ ਦੀਆਂ ਤੇ ਪਹੁੰਚ ਜਾਂਦੇ, ਫਿਰ ਗਲਤ ਜਗ੍ਹਾ ਟੀਕੇ ਲਾ ਕੇ ਮਰ ਜਾਂਦੇ ਆ।
ਇੰਜੈਕਟ ਕਰਦੇ ਆ।
This is the state of affairs.
ਇੱਕ ਜ਼ਰੂਰੀ ਗੱਲ ਜਿਹੜੀ ਤੁਸੀਂ ਦੋਵੇਂ ਰਾਣੇ ਕਰ ਰਹੇ ਸੀਗੇ, ਜਿਨ੍ਹਾਂ ਦਾ ਜ਼ਿਕਰ ਬਾਰ-ਬਾਰ ਹੋ ਰਿਹਾ, ਮੱਕੀ ਦੀ ਐਮਐਸਪੀ ਨੂੰ ਲੈ ਕੇ ਜਾਂ ਮੱਕੀ ਦੀ ਖਰੀਦ ਨੂੰ ਲੈ ਕੇ ਵੀ ਉਹਨਾਂ ਨੇ ਚਰਚਾ ਕੀਤੀ ਕਿ ਸਰਕਾਰ ਸਤਾਰਾਂ ਹਜ਼ਾਰ ਪੰਜ ਸੌ ਦੇ ਨਜ਼ਦੀਕ ਕੋਈ ਸਬਸਿਡੀ ਵੀ ਦੇਵੇਗੀ। ਇਹ ਜਿਹੜੀ ਚੀਜ਼ ਆ, ਲੱਗਦਾ ਕਿ ਮਾਸਟਰ ਪਲਾਨ ਤੁਹਾਡਾ ਸੀਗਾ, ਉਹਨੂੰ ਚੋਰੀ ਕਰ ਲਏ ਗਏ।
ਦੇਖੋ ਜੀ, ਮੈਂ ਤਾਂ ਬੜੀ ਦੇਰ ਦਾ ਐਡਵੋਕੇਟ ਕਰਦਾ ਕਿ ਪੰਜਾਬ ਦੀ ਖੇਤੀਬਾੜੀ 'ਚ ਵਿਭਿੰਨਤਾ ਲਿਆਉਣ ਦੀ ਲੋੜ ਹੈ, ਪਾਣੀ ਬਚਾਉਣ ਦੀ ਲੋੜ ਹੈ। ਦਸ ਹਜ਼ਾਰ ਕਰੋੜ ਤੋਂ ਸਬਸਿਡੀ ਚਲੇਗੀ ਦਸ ਹਜ਼ਾਰ ਕਰੋੜ। ਮੈਂ ਕੱਲ੍ਹ ਤਰਾਨਵੇਂ ਸੌ ਕਰੋੜ ਕਹਿੰਦਾ ਸੀ, ਮੈਂ ਗਲਤ ਸੀ। ਬਜਟ ਦੇ ਵਿੱਚ ਨੌ ਹਜ਼ਾਰ ਨੌ ਸੌ ਕੁਛ ਕਰੋੜ ਹੈ। ਹਾਂਜੀ, ਆਲਮੋਸਟ ਦਸ ਹਜ਼ਾਰ ਕਰੋੜ। ਇਹ ਕੋਈ ਛੋਟਾ ਛੋਟੀ ਰਕਮ ਹੈ ਯਾਰ? ਇਹਦੇ ਬਾਰੇ ਕੌਣ ਸੋਚੂਗਾ? ਇਹ ਮਸਲੇ ਨੂੰ ਹੱਲ ਕਿੱਦਾਂ ਕਰਨਾ ਕੌਣ ਸੋਚੂਗਾ?
ਕੱਲ੍ਹ ਨੂੰ ਜੇ ਬਿਜਲੀ ਹੋਰ ਮਹਿੰਗੀ ਹੋ ਗਈ, ਸਰਕਾਰ ਕੋ ਨਾ ਆਇਆ ਤਾਂ ਪੈਸੇ ਨਹੀਂ ਦੇਣਗੇ, ਬਿਜਲੀ ਘੱਟ ਆਊਗੀ, ਜ਼ਿਮੀਂਦਾਰ ਕੀ ਕਰੂਗਾ? ਸੋ ਅੱਜ ਅੱਜ ਤੋਂ ਨਹੀਂ, ਬਹੁਤ ਸਾਲ ਪਹਿਲਾਂ ਸੋਚਣਾ ਚਾਹੀਦਾ ਜਦ ਮੈਂ ਆਵਾਜ਼ ਚੱਕ ਰਿਹਾ।
ਤੁਸੀਂ ਖੇਤੀ ਦੀ ਗੱਲ ਕਰਦੇ ਹੋ, ਪ੍ਰੋਸੈਸਿੰਗ ਯੂਨਿਟ ਬਾਰੇ ਕੋਈ ਜ਼ਿਕਰ ਨਹੀਂ ਹੈਗਾ ਪੰਜਾਬ ਦੇ ਵਿੱਚ।
ਮੈਂ ਕਿਹਾ ਜੀ ਸਾਰਾ ਕੁਝ ਆਪਾਂ ਬਜਟ ਦੇ ਵਿੱਚ ਗੱਲ ਕਰਾਂਗੇ।
ਆਖਰੀ ਸਵਾਲ, ਆਖਰੀ ਸਵਾਲ ਤੁਹਾਡਾ, ਆਖਰੀ ਸਵਾਲ ਦੇ ਦਿਓ ਰਾਣਾ ਜੀ, ਆਖਰੀ ਸਵਾਲ, ਆਖਰੀ ਸਵਾਲ। ਤੁਸੀਂ ਜਾਂਦੇ ਜਾਂਦੇ ਇਹ ਗੱਲ ਜ਼ਰੂਰ ਦੱਸ ਦਿਓ ਕਿ ਜਿਸ ਤਰੀਕੇ ਦੇ ਨਾਲ ਬਜਟ ਦਾ ਕਰਜ਼ਾ ਲਗਾਤਾਰ ਵੱਧ ਰਿਹਾ ਹੈਗਾ, ਉਹ ਕਰਜ਼ੇ ਨੂੰ ਲੈ ਕੇ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ? ਆਖਰੀ ਟਿੱਪਣੀ ਤੁਹਾਡੀ।
ਦੇਖੋ, ਕੁਝ ਫਿਗਰਸ ਸਰਕਾਰ ਨੇ ਦਿੱਤੀਆਂ, ਜਿਹੜੀ ਗੱਲ ਸਾਹਮਣੇ ਆਈ ਆ ਕਿ ਜੀਐਸਟੀ 'ਚ ਵਾਧਾ ਹੋਇਆ, ਸ਼ਰਾਬ 'ਚੋਂ ਪੈਸੇ ਬਹੁਤ ਆ ਰਹੇ ਆ, ਲੇਕਿਨ ਕੀ ਉਹ ਕਾਫੀ ਆ? ਯਾਰ ਸਾਡੇ ਖਰਚੇ ਇੰਨੇ ਵੱਧ ਰਹੇ, ਅਗਲੇ ਦੋਹਾਂ ਸਾਲਾਂ 'ਚ ਬਾਰਾਂ ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਆਊਗਾ, ਐਗਰੀਕਲਚਰ ਸੈਕਟਰ ਦਾ ਸੱਤ ਅੱਠ ਹਜ਼ਾਰ ਕਰੋੜ ਰੁਪਈਆ ਉਹਦਾ ਆ, ਕੁਝ ਇੰਡਸਟਰੀ ਦਾ ਮਿਲਾ ਕੇ ਤੇਈ ਹਜ਼ਾਰ ਕਰੋੜ ਹੈ, ਬਾਈ ਤੇਈ ਹਜ਼ਾਰ, ਇਹ ਥੋੜ੍ਹਾ ਪੈਸਾ। ਸੋ ਸਾਡੇ ਜਿਹੜੇ ਚਾਹੇ ਐਜੂਕੇਸ਼ਨ ਆ, ਚਾਹੇ ਹੈਲਥ ਆ, ਉਹ ਨਿਗਲੈਕਟ ਹੋ ਰਹੀ ਆ, ਸੋਸ਼ਲ ਜਸਟਿਸ ਨਹੀਂ ਮਿਲ ਰਹੀ ਲੋਕਾਂ ਨੂੰ। ਸੋ ਇਹ ਓਵਰਆਲ ਆਪਾਂ ਨੂੰ ਦੇਖਣਾ ਚਾਹੀਦਾ ਬਜਟ। ਖਾਲੀ ਕਹਿ ਦਿਓ ਯਾਰ ਸਾਡਾ ਚਾਰ ਹਜ਼ਾਰ ਕਰੋੜ ਅਸੀਂ ਆਹ ਵਧਾਤਾ, ਦੋ ਹਜ਼ਾਰ ਕਰੋੜ ਉਹ ਵਧਾਤਾ, ਵੱਧ ਗਿਆ, ਲੇਕਿਨ ਖਰਚੇ ਹਾਂ ਮੈਂ ਕ੍ਰਿਟੀਸਾਈਜ਼ ਨਹੀਂ ਕਰ ਰਿਹਾ, ਲੇਕਿਨ ਕਰਨਾ ਪਊਗਾ ਯਾਰ।
ਖਰਚੇ ਵੀ ਦੇਖੋ, ਕਰਜ਼ਾ ਕਿੰਨਾ ਲਿਆ। ਸੋ ਇਹ ਸਨ ਰਾਣਾ ਗੁਰਜੀਤ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਬੜੇ ਬੇਬਾਕ ਢੰਗ ਨਾਲ ਆਪਣਾ ਪੱਖ ਰੱਖਿਆ ਹੈਗਾ ਕਿ ਇਸ ਬਜਟ ਦੇ ਵਿੱਚੋਂ ਕੁਝ ਤਸਵੀਰਾਂ, ਕੁਝ ਅੰਕੜੇ ਬੜੇ ਵਧੀਆ ਢੰਗ ਨਾਲ ਪੇਸ਼ ਕੀਤੇ ਗਏ ਨੇ, ਪਰ ਹਕੀਕਤ ਜਿਹੜੀ ਹੈ ਉਹਨੂੰ ਸਮਝਣਾ ਬੇਹੱਦ ਜ਼ਰੂਰੀ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੇ ਕਰਨਾ। ਸਹਿਯੋਗੀ ਯੋਗੀ ਦੇ ਨਾਲ ਹਰਦੀਪ ਸਿੰਘ ਭੋਗਲ, knock news, ਚੰਡੀਗੜ੍ਹ।